Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਟੀਬੀ ਦੇ ਖਾਤਮੇ ਲਈ ਸਿਹਤ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਚਲਾਈ ਗਈ ਸਿਹਤ ਸਹੂਲਤਾਂ ਨਾਲ ਲੈਸ ਆਧੁਨਿਕ ਮੈਡੀਕਲ ਵੈਨ ਨੂੰ ਬਟਾਲਾ ਵਿਧਾਇਕ ਸੈਰੀ ਕਲਸੀ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਹ ਵੈਨ ਟੀਬੀ ਮੁਕਤੀ ਪ੍ਰੋਗਰਾਮ ਦੇ ਤਹਿਤ ਜ਼ਿਲ੍ਹੇ ਦੇ ਵੱਖ ਵੱਖ ਸ਼ਹਿਰਾਂ ਅਤੇ ਪਿੰਡਾਂ ਵਿੱਚ ਸਰਵੇ ਕਰਕੇ ਟੀਬੀ ਦੇ ਮਰੀਜ਼ਾਂ ਨੂੰ ਲੱਭਣ ਅਤੇ ਉਹਨਾਂ ਦਾ ਇਲਾਜ ਕਰਨ ਦੇ ਮੰਤਵ ਨਾਲ ਰਵਾਨਾ ਕੀਤੀ ਗਈ। ਇਸ ਮੌਕਾ ਤੇ ਸਿਵਲ ਸਰਜਨ ਗੁਰਦਾਸਪੁਰ ਨੇ ਦੱਸਿਆ ਕਿ ਇਹ ਪ੍ਰੋਗਰਾਮ ਇੱਕ ਸੌ ਦਿਨ ਦਾ ਹੋਵੇਗਾ, ਜਿਸ ਵਿੱਚ ਟੀਬੀ ਦੇ ਮਰੀਜ਼ਾਂ ਦੀ ਜਾਂਚ ਕਰਨਾ ਅਤੇ ਫਰੀ ਮੈਡੀਕਲ ਸਹੂਲਤ ਦੇਣਾ ਸ਼ਾਮਿਲ ਹੋਵੇਗਾ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ, ਸੰਦੀਪ ਸਿੰਘ ਸਹੋਤਾ ਦੀ ਰਿਪੋਰਟ।
ਜੀ, ਅਹ ਸਾਡੇ ਦੇਸ਼ ਦੇ ਵਿੱਚ ਕਈ ਟੀਬੀ ਨਾਲ ਮੌਤਾਂ ਹੋ ਜਾਂਦੀਆਂ ਨੇ ਸਿਰਫ ਤੇ ਸਿਰਫ ਇੱਕ ਅਣਗਹਿਲੀ ਕਰਕੇ। ਅਸੀਂ ਇੱਕ ਅਭਿਆਨ ਸ਼ੁਰੂ ਕੀਤਾ ਹੈ ਵੀ ਇਹ ਬੱਸ ਜਿਹੜੀ ਹੈ ਪਿੰਡ ਪਿੰਡ ਜਾਊਗੀ, ਟੈਸਟ ਹੋਣਗੇ, ਜਿਹੜੇ ਜਿਹੜੇ ਵੀ ਪੇਸ਼ੈਂਟ ਨਜ਼ਰ ਆਉਣਗੇ ਉਹਨਾਂ ਦਾ ਜਿਹੜਾ ਵਾ ਆਪਾਂ ਸਰਕਾਰ ਵੱਲੋਂ ਜਿਹੜਾ ਟ੍ਰੀਟਮੈਂਟ ਕੀਤਾ ਜਾਊਗਾ। ਇਹਦੇ ਵਿੱਚ ਬਤੌਰ ਮੈਂ ਅ, ਹਰ ਪਿੰਡਾਂ ਦੇ ਸਰਪੰਚਾਂ ਨੂੰ ਵੀ ਬੇਨਤੀ ਕਰੂੰਗਾ ਵੀ ਤਗੜੇ ਹੋ ਕੇ ਮੋਹਤਬਾਰੀ ਆਪਣੀ ਵਰਤ ਕੇ ਆਪਣੇ ਪਿੰਡਾਂ ਦੇ ਜਿਹੜੇ ਤੁਹਾਨੂੰ ਕੋਈ ਲੱਗਦੇ ਨੇ ਉਹਨਾਂ ਦਾ ਟ੍ਰੀਟਮੈਂਟ ਜ਼ਰੂਰ ਸ਼ੁਰੂ ਕਰਾਓ, ਉਹਨਾਂ ਦੇ ਟੈਸਟ ਵਗੈਰਾ ਕਰਾਓ। ਕੀ ਲੱਗਦਾ ਤੇ ਇਸ ਬਿਮਾਰੀ ਨਾਲ ਜੂਝ ਰਿਹਾ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਵੀ ਉਹਨੂੰ ਅਹ, ਪੁੱਛ ਕੇ ਦੇਖੋ ਵੀ ਉਹਦੇ ਉਹਦੇ ਦਿਲ ਤੇ ਜਾਂ ਉਹਦੇ ਤੇ ਕੀ ਬੀਤਦੀ ਹੈ। ਸਾਡੀ ਕੋਸ਼ਿਸ਼ ਇਹ ਆ ਵੀ ਇੱਥੋਂ ਤੱਕ ਕੋਈ ਪੇਸ਼ੈਂਟ ਜਿਹੜਾ ਸਾਡਾ ਪਹੁੰਚੇ ਨਾ, ਨੌਬਤ ਹੀ ਨਾ ਆਵੇ, ਵੀ ਸਟਾਰਟਿੰਗ ਹੀ ਜੇ ਕੋਈ ਸਾਨੂੰ ਦਿੱਕਤ ਨਜ਼ਰ ਆਉਂਦੀ ਉਹਨੂੰ ਕਵਰ ਕਰਕੇ ਆਪਾਂ ਜਿਹੜਾ ਵੀ ਉਹਨੂੰ ਤੰਦਰੁਸਤ ਕਰੀਏ ਜੀ। ਕਈ ਵਾਰ ਬਰਾਬਰ ਸਾਡੀ ਮੈਡੀਕਲ ਦੀਆਂ ਟੀਮਾਂ ਰਹਿਣਗੀਆਂ ਜੀ, ਨਾਲ ਸਾਡੇ ਮੈਡੀਕਲ ਦਾ ਸਟਾਫ ਜਿਹੜਾ ਵਾ ਉਹ ਵੀ ਪਿੰਡਾਂ 'ਚ ਜਾਊਗਾ ਜੀ। ਸਾਰੀਆਂ ਤਕਰੀਬਨ ਆਪਾਂ ਅਹ, ਇਹ ਕਹਿ ਸਕਦੇ ਵੀ ਦਫ਼ਤਰਾਂ 'ਚੋਂ ਅਹ, ਆਪਾਂ ਉਠਾ ਕੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਘਰ ਘਰ ਤੱਕ ਭੇਜਾਂਗੇ।
ਅੱਜ ਦਾ ਜਿਹੜਾ ਪ੍ਰੋਗਰਾਮ ਇਹ ਹੈ ਵੀ ਸਾਰੇ ਆਲ ਓਵਰ ਇੰਡੀਆ ਦੇ ਵਿੱਚ ਹੀ ਹੰਡਰਡ ਡੇਜ਼ ਟੀਬੀ ਕੈਂਪੇਨ ਸ਼ੁਰੂ ਹੋ ਰਹੀ ਹੈ। ਹੰਡਰਡ ਡੇਜ਼ ਟੀਬੀ ਕੈਂਪੇਨ ਦੇ ਵਿੱਚ ਇਹ ਹੈ ਵੀ ਜਿਹੜੀ ਅੱਜ ਵੈਸੇ ਸੱਤ ਨੂੰ ਜਿਹੜੀ ਹੈ ਇਹਨੂੰ ਲਾਂਚ ਕੀਤਾ ਜਾ ਰਿਹਾ, ਸੱਤ ਦਸੰਬਰ ਨੂੰ ਲਾਂਚ ਹੋ ਰਹੀ ਹੈ। ਇਹਦੇ ਵਿੱਚ ਹੈ ਵੀ ਜਿਹੜੇ ਅਸੀਂ ਟੀਬੀ ਦੇ ਪੇਸ਼ੈਂਟ ਦੀ ਸਕਰੀਨਿੰਗ ਕਰਨੀ ਹੈ, ਵੀ ਜਿਹੜੇ ਮੋਸਟ ਵਲਨਰੇਬਲ ਪਾਪੂਲੇਸ਼ਨ ਹੈ, ਜਿਹਦੇ ਵਿੱਚ ਅਸੀਂ ਖ- ਖਾਸ ਕਰਕੇ ਕਹੀਏ ਸਲਮ ਏਰੀਆਜ਼ ਨੇ, ਜਿਹੜੇ ਆਟੋਇਮਿਊਨ ਦੀ ਜਿਹਨਾਂ ਨੂੰ ਡੈਫੀਸ਼ੀਐਂਸੀ ਵਾਲੇ ਜਿਹੜੇ ਹੈਗੇ ਆ, ਜਿਹਨਾਂ ਨੂੰ ਡਿਸਆਰਡਰਸ ਨੇ, ਜਿੱਦਾਂ ਉਹਨਾਂ ਨੂੰ ਕੋਈ ਮੰਨ ਲਓ ਡਾਇਲਸਿਸ ਵਾਲੇ ਪੇਸ਼ੈਂਟ ਹੈ, ਕੋਈ ਡਾਇਬਟੀਜ਼ ਵਾਲੇ ਹੈ, ਕੋਈ ਬੀਪੀ ਵਾਲੇ ਹੈ, ਕੋਈ ਕਫ ਵਾਲੇ ਹੈ, ਔਰ ਜਿਹੜੇ ਸਾਡੇ ਮੋਰ ਦੈਨ ਟੂ ਵੀਕਸ ਕਫ ਵਾਲੇ ਜਿਹੜੇ ਹੈਗੇ ਆ, ਉਹਨਾਂ ਦੇ ਸਪੂਟਮ ਐਗਜ਼ਾਮੀਨੇਸ਼ਨ ਵਾਸਤੇ ਔਰ ਟਰੂ ਨੈਟ ਤੇ ਸੀਬੀ ਨੈਟ ਸਾਡੀ ਮਸ਼ੀਨਸ ਹੈਗੀਆਂ ਇੱਥੇ ਛੇ ਜਗ੍ਹਾ ਤੇ ਸਾਡੀਆਂ ਲੱਗੀ ਦੀਆਂ, ਉਹਨਾਂ ਦੇ ਉੱਤੇ ਜਾ ਕੇ ਉਹਨਾਂ ਦਾ ਐਗਜ਼ਾਮੀਨੇਸ਼ਨ ਹੋਏਗਾ ਔਰ ਇਹਨਾਂ ਦੀ ਜਿਹੜੀ ਪੂਰੇ ਹੰਡਰਡ ਡੇਜ਼ ਜਿਹੜੀ ਇਹਨਾਂ ਦੀ ਸਕਰੀਨਿੰਗ ਕੀਤੀ ਜਾਏਗੀ, ਤਾਂ ਕਿ ਜਿਹੜਾ ਆਪਣਾ ਸਾਰੇ ਜਿਹੜੇ ਸਟੇਟ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਜਿਹੜੀ ਆਪਣੀ ਟੀਬੀ ਨੂੰ ਜਿਹੜਾ ਐਲੀਮੀਨੇਟ ਕੀਤਾ ਜਾ ਸਕੇ। ਔਰ ਇੱਥੇ ਇਹ ਵੀ ਦੱਸਣ ਦੀ ਗੱਲ ਹੈ ਵੀ ਗੁਰਦਾਸਪੁਰ ਨੂੰ ਪਹਿਲੇ ਵੀ ਟੀਬੀ ਦੇ ਸੰਬੰਧ ਦੇ ਵਿੱਚ, ਐਲੀਮੀਨੇਸ਼ਨ ਦੇ ਸੰਬੰਧ ਵਿੱਚ ਵੀ ਸਟੇਟ ਵੱਲੋਂ ਆਪਣੇ ਆਲ ਇੰਡੀਆ ਲੈਵਲ ਵੱਲੋਂ ਵੀ ਸਿਲਵਰ ਮੈਡਲ ਵੀ ਮਿਲ ਚੁੱਕੇ ਹੈ।
ਤੇ ਅੱਜ ਇੱਕ ਇੱਥੋਂ ਹਰੀ ਝੰਡੀ ਦੇ ਨਾਲ ਇੱਕ ਜਿਹੜੀ ਸਾਡੀ ਇਹ ਐਮਐਮਯੂ ਜਿਹੜੀ ਹੈਗੀ ਆ, ਇਹਨੂੰ ਰਵਾਨਾ ਕੀਤਾ ਜਾਏਗਾ ਤੇ ਇੱਕ ਸੁਨੇਹਾ ਹੈ ਕਿ ਅਸੀਂ ਇਹ ਵਾਲੇ ਅਗਲੇ ਸੌ ਦਿਨਾਂ ਵਿੱਚ ਹਰ ਤਰੀਕੇ ਨਾਲ ਜਿਹੜੀ ਹੈਗੀ ਹੈ ਟੀਬੀ ਦੇ ਕੇਸਾਂ ਨੂੰ ਲੱਭ ਕੇ, ਉਹਨਾਂ ਦੀ ਸਕਰੀਨਿੰਗ ਕਰਕੇ, ਫਿਰ ਉਹਨਾਂ ਦੇ ਐਕਸ-ਰੇ ਜਾਂ ਸੀਬੀ ਨਾਟ ਜਾਂ ਹੋਰ ਟੈਸਟ ਕਰਕੇ ਔਰ ਜਿਹੜੇ ਮਰੀਜ਼ਾਂ ਨੂੰ ਅਸੀਂ ਲੱਭ ਕੇ ਤਾਂ ਉਹਨਾਂ ਨੂੰ ਇਹਦਾ ਟ੍ਰੀਟ ਕੀਤਾ ਜਾਏ।